ਬੇੜਾ ਗਰਕ ਕਰਤਾ ਪੰਜਾਬ ਦੇ ਲੀਡਰਾਂ ਨੇ ਕਰਿਆ ਔਰ ਕਿਤੇ ਹੋਰ ਨੇ ਨਹੀਂ ਕਰਿਆ। ਪੰਜਾਬ ਦੇ ਲੀਡਰ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਖੜਦੇ, ਦਿੱਲੀ ਵਾਲਿਆਂ ਨਾਲ ਜਾ ਰਲਦੇ ਨੇ। ਕੋਈ ਇੱਕ ਅੱਧਾ ਦਾ ਜੰਮ ਪਏ ਜਿਹੜਾ ਕਹੇ ਮੈਂ ਪੰਜਾਬ ਦੇ ਵਿੱਚ ਹੱਕ ਹੱਕ ਵਿੱਚ ਖੜਾ ਵਾਂ। ਹੁਣ ਭਗਵੰਤ ਮਾਨ, ਅਸੀਂ ਇਹ ਨਹੀਂ ਕਹਿੰਦੇ ਇਹ ਬਹੁਤ ਮਾੜਾ ਲੀਡਰ, ਜੇ ਚੰਗਾ ਲੱਗਦਾ ਸੀ ਤਾਂ ਹੀ ਬਣਾਇਆ। ਸੋ ਪੰਜਾਬ ਦਾ ਉਦੋਂ ਤੱਕ ਭਲਾ ਨਹੀਂ ਹੋਣਾ ਜਦ ਤੱਕ ਉਹ ਇਦਾਂ ਦਾ ਲੀਡਰ ਨਹੀਂ ਆਉਂਦਾ ਜਿਹੜਾ ਕਹੇ ਮੈਂ ਪੰਜਾਬ ਦੇ ਹੱਕ ਵਿੱਚ ਖੜਾ। ਸੈਂਟਰ ਦਾ ਕੋਈ ਡਰੇ ਨਹੀਂ, ਜਾਂ ਹੱਥ ਲਾ ਕੇ ਦੱਸੇ ਮੁੱਖ ਮੰਤਰੀ ਨੂੰ। ਸੈਂਟਰ ਢਾਈ ਤਿੰਨ ਸਾਲ ਤੋਂ ਤਾਂ ਪੈਸਾ ਆਇਆ ਪਿਆ ਵਾ, ਉਹਨੂੰ ਫੇਰ ਰੋਕ ਕੇ ਬੈਠੇ। ਉਹ ਜਿੰਨਾ ਕੁ ਅਸੀਂ ਧਰਨਾ ਜਦੋਂ ਲਾ ਲੈਂਦੇ ਇਹਨੂੰ ਫ੍ਰੀ ਕਰਦੇ ਆ, ਫਿਰ ਥੋੜਾ ਜਿਹਾ ਕੰਮ ਕਰ ਦਿੰਦੇ ਨੇ, ਇੱਥੇ ਲੁੱਕ ਪਾਤੀ, ਉੱਥੇ ਪਾਤੀ। ਇਹ ਉਹ ਸੜਕ ਦੇ ਰਾਹੀਂ ਨਵਾਂ ਸ਼ਹਿਰ ਤੇ ਜ਼ਿਲ੍ਹਾ ਤੇ ਇਧਰੋਂ ਜਿਹੜਾ ਹੈਗਾ ਸਾਡਾ ਲੁਧਿਆਣਾ, ਇਹ ਜੁੜਦਾ। ਹੁਣ ਇਹ ਕਾਲ ਉੱਥੇ ਮਾਰਨਗੇ ਦਿੱਲੀ, ਦਿੱਲੀ ਵਾਲੇ ਭਗਵੰਤ ਮਾਨ ਦੇ ਸਿਰ 'ਚ ਡੰਡਾ ਮਾਰਨਗੇ, ਭਗਵੰਤ ਮਾਨ ਫਿਰ ਇਹਨਾਂ ਦੇ ਪ੍ਰਸ਼ਾਸਨ ਦੇ ਮਾਰੂਗਾ ਵੀ ਸੜਕ ਨੂੰ ਬਣਾਓ। ਸੋ ਇਸ ਤਰ੍ਹਾਂ ਕੰਮ ਚੱਲਦਾ ਹੈ।
ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal toll plaza ਇੱਕ ਵਾਰੀ ਫਿਰ ਤੋਂ ਜਿਹੜਾ ਹੈ ਫ੍ਰੀ ਕਰ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਲਾਡੋਵਾਲ ਟੋਲ ਪਲਾਜ਼ਾ ਦੀਆਂ, ਦੇਖ ਸਕਦੇ ਹੋ ਕਿਸ ਤਰੀਕੇ ਸਾਰੀ ਲਾਈਨ ਜਿਹੜੀ ਹੈ ਫ੍ਰੀ ਕਰ ਦਿੱਤੀ ਗਈ ਹੈ। ਜਿਹੜੇ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਨੇ ਉਹ ਵੀ ਮੌਕੇ ਤੇ ਮੌਜੂਦ ਨੇ। ਲਗਾਤਾਰ ਮੈਨੇਜਰ ਦੇ ਨਾਲ ਉਹਨਾਂ ਦੀ ਗੱਲਬਾਤ ਹੋ ਰਹੀ ਹੈ। ਦੱਸਦੀ ਹੈ ਕਿ ਇਹ ਲਾਈਨਾਂ ਫ੍ਰੀ ਕਰ ਦਿੱਤੀਆਂ ਗਈਆਂ ਨੇ, ਕਿੰਨੇ ਸਮੇਂ ਦੇ ਲਈ ਕੀਤੀਆਂ ਗਈਆਂ ਸਾਰੀਆਂ ਜਾਣਕਾਰੀ ਦਵਾਂਗੇ। ਪਰ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੇ ਨੌਜਵਾਨ ਨੇ ਗੱਡੀਆਂ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਫ੍ਰੀ ਦੇ ਵਿੱਚ ਫ੍ਰੀ ਕਰ ਦਿੱਤਾ ਗਿਆ ਹੈ ਲਾਡੋਵਾਲ ਟੋਲ ਪਲਾਜ਼ਾ, ਸਾਰੀਆਂ ਲਾਈਨਾਂ ਜਿਹੜੀਆਂ ਨੇ ਫ੍ਰੀ ਕਰ ਦਿੱਤੀਆਂ ਗਈਆਂ ਨੇ। ਦੇਖ ਸਕਦੇ ਹੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਲਾਡੋਵਾਲ ਟੋਲ ਪਲਾਜ਼ਾ ਹਮੇਸ਼ਾ ਵਿਵਾਦਾਂ ਦੇ ਵਿੱਚ ਰਹਿੰਦਾ ਹੈ, ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਪਰ ਐਤਕੀ ਜਿਹੜਾ ਹੈ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਜਿਹੜਾ ਹੈ ਲਾਡੋਵਾਲ ਟੋਲ ਪਲਾਜ਼ਾ ਫਿਰ ਤੋਂ ਫ੍ਰੀ ਕਰ ਦਿੱਤਾ ਗਿਆ ਹੈ। ਯੂਨੀਅਨ ਦੇ ਜਿਹੜੇ ਲੋਕ ਨੇ ਉਹ ਵੀ ਮੌਕੇ ਤੇ ਮੌਜੂਦ ਨੇ, ਗੱਲਬਾਤ ਜ਼ਰੂਰ ਕਰਾਂਗੇ ਉਹਨਾਂ ਦੇ ਨਾਲ। ਪਰ ਦੇਖ ਸਕਦੇ ਹੋ ਲਾਈਨਾਂ ਦੇ ਵਿੱਚੋਂ ਗੱਡੀਆਂ ਜਿੰਦਾ ਨੇ ਜਿਹੜੀਆਂ ਨੇ ਬਿਲਕੁਲ ਲਗਾਤਾਰ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਿਲਕੁਲ ਫ੍ਰੀ ਕਰ ਦਿੱਤਾ ਗਿਆ, ਸਾਰੇ ਬੂਮ ਬੈਰੀਕੇਡ ਜਿਹੜੇ ਨੇ ਖੋਲ ਦਿੱਤੇ ਗਏ ਨੇ। ਗੱਲਬਾਤ ਕਰਾਂਗੇ ਨੌਜਵਾਨਾਂ ਦੇ ਨਾਲ। ਸੋ ਲਗਾਤਾਰ ਨਾਅਰੇਬਾਜ਼ੀ ਹੋ ਰਹੀ ਹੈ। ਉਸ ਤੋਂ ਬਾਅਦ ਦੱਸਦੀ ਹੈ ਕਿ ਸਵੇਰੇ ਮੰਗਲੀ ਟਾਂਡੇ ਤੋਂ ਇਹ ਜਿਹੜੇ ਨੌਜਵਾਨ ਨੇ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਨੇ ਤੁਰੇ ਸੀਗੇ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਤਿੰਨ ਘੰਟਿਆਂ ਦੇ ਲਈ ਜਿਹੜਾ ਹੈ ਇਹ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕੀਤਾ ਜਾਵੇਗਾ। ਸੋ ਸਾਰੇ ਬੂਮ ਬੈਰੀਅਰ ਖੋਲ ਦਿੱਤੇ ਗਏ ਨੇ। ਸਰ, ਅੱਜ ਮੰਗਲੀ ਟਾਂਡੇ ਤੋਂ ਚੱਲ ਕੇ ਸਾਰੇ ਕਿਸਾਨ ਆਗੂ ਪਹੁੰਚੇ ਨੇ, ਨੌਜਵਾਨ ਪਹੁੰਚੇ ਨੇ, ਟੋਲ ਪਲਾਜ਼ੇ ਫ੍ਰੀ ਕਰ ਦਿੱਤੇ ਗਏ ਨੇ। ਟੋਲ ਪਲਾਜ਼ਾ ਫ੍ਰੀ ਕਰਨ ਦੇ ਨਾਲ ਉਸ ਸੜਕ ਦਾ ਕੀ ਕੁਝ ਲੈਣਾ ਦੇਣਾ ਹੈ?
ਪੂਰਾ ਹੀ ਲੈਣ ਦੇਣਾ ਜੀ।
ਕਿਵੇਂ?
ਤੇਰਾਂ ਸਾਲ ਤੋਂ ਇਸ ਟੋਲ ਪਲਾਜ਼ਾ ਵਾਲਿਆਂ ਨੇ ਸਾਡੀ ਸੜਕ ਨਹੀਂ ਬਣ ਦਿੱਤੀ।
ਇਹ ਕਿਵੇਂ ਰੋਕ ਸਕਦੇ ਨੇ?
ਉਹ ਜਿਹੜੀ ਰਾਹੋਂ ਰੋਡ ਸੜਕ ਆ ਨਾ, ਉਹ ਦੋ ਜ਼ਿਲ੍ਹਿਆਂ ਨੂੰ ਜੋੜਦੀ ਆ। ਮੱਤੇਵਾੜਾ ਇੱਕ ਪੁਲ ਬਣਿਆ ਸੀਗਾ, ਇਹ ਉਹ ਸੜਕ ਦੇ ਰਾਹੀਂ ਨਵਾਂ ਸ਼ਹਿਰ ਤੇ ਜ਼ਿਲ੍ਹਾ ਤੇ ਇਧਰੋਂ ਜਿਹੜਾ ਹੈਗਾ ਸਾਡਾ ਲੁਧਿਆਣਾ, ਇਹ ਜੁੜਦਾ।
ਜੀ।
ਜੇ ਉਹ ਸੜਕ ਬਣਦੀ ਆ, ਜਿਹੜੀ ਟ੍ਰੈਫਿਕ ਲਾਡੋਵਾਲ ਟੋਲ ਪਲਾਜ਼ੇ ਦੇ ਰਾਹੀਂ ਆ ਰਹੀ ਆ, ਨਵਾਂ ਸ਼ਹਿਰ, ਰਾਹੋਂ, ਗੜ੍ਹਸ਼ੰਕਰ, ਬਲਾਚੌਰ ਤੇ ਇਧਰੋਂ ਜਿਹੜੀ ਹਿਮਾਚਲ ਵਾਲਾ ਜਿਹੜਾ ਕ੍ਰੈਸ਼ਰ ਦਾ ਕੰਮ ਚੱਲਦਾ, ਕ੍ਰੈਸ਼ਰ ਬਹੁਤ ਆਉਂਦਾ ਵਾ, ਘੱਟੋ ਘੱਟ ਛੇ ਸੌ ਗੱਡੀ ਤਾਂ ਮੇਰੇ ਖਿਆਲ ਦੇ ਵਿੱਚ ਉਧਰੋਂ ਲੰਘ ਜਾਂਦੀ ਆ, ਇਧਰੋਂ ਵੀ ਲੰਘਦੀ ਆ। ਸੋ ਇਹ ਉਹ ਸੜਕ ਬਣਨ ਦੇ ਨਾਲ ਜਿਹੜੀ ਆ ਉਹ ਸਾਰੀ ਟ੍ਰੈਫਿਕ ਇੱਧਰ ਉਧਰ ਦੀ ਹੋ ਜਾਣੀ ਆ, ਇਹਨਾਂ ਦੀ ਆਮਦਨ ਨੂੰ ਫਰਕ ਪੈਂਦਾ। ਇਹਨਾਂ ਨੇ ਰੋਜ਼ ਦਾ ਇੱਕ ਕਰੋੜ ਮੇਰੇ ਖਿਆਲ ਦੇ ਵਿੱਚ ਪੰਦਰਾਂ ਲੱਖ ਸ਼ਾਇਦ ਰੋਜ਼ ਦਾ ਇਹਨਾਂ ਨੇ ਕਲੈਕਸ਼ਨ ਆ ਇਹਨਾਂ ਉਹਨੂੰ ਦੇਣਾ ਆ, ਸੈਂਟਰ ਨੂੰ ਦੇਣੇ ਆ। ਉਦੋਂ ਬਾਅਦ ਜਿਹੜਾ ਬਚਣਾ ਉਹ ਇਹਨਾਂ ਦੀ ਆਪ ਦੀ ਪ੍ਰੋਫਿਟ ਆ, ਉਹਦੇ ਵਿੱਚੋਂ ਮੁਲਾਜ਼ਮਾਂ ਦੀਆਂ ਤਨਖਾਹਾਂ ਕੱਢਣੀਆਂ। ਜੇ ਇਹਨਾਂ ਦੀ ਆਮਦਨ ਘਟਦੀ ਆ ਯਾਰ, ਘਾਟਾ ਇਹਨਾਂ ਨੂੰ ਪੈਂਦਾ ਵਾ। ਸੋ ਇੱਕ ਦਿਨ ਦੀ ਕਮਾਈ ਹੈ, ਸਾਰੇ ਨੂੰ ਵੰਡ ਦਿੰਦੇ ਆ ਵੀ ਤੁਸੀਂ ਚੁੱਪ ਕਰੋ ਯਾਰ, ਸੜਕ ਨਾ ਬਣਾਓ, ਬਸ ਆਹੀ ਮਸਲਾ ਬਸ।
ਕਿੰਨੇ ਸਾਲ ਤੋਂ ਪ੍ਰੋਜੈਕਟ ਰੁਕਿਆ ਹੋਇਆ ਹੈ?
ਢਾਈ ਤਿੰਨ ਸਾਲ ਤੋਂ ਤਾਂ ਪੈਸਾ ਆਇਆ ਪਿਆ ਵਾ, ਉਹਨੂੰ ਫੇਰ ਰੋਕ ਕੇ ਬੈਠੇ ਆ। ਉਹ ਜਿੰਨਾ ਕੁ ਅਸੀਂ ਧਰਨਾ ਜਦੋਂ ਲਾ ਲੈਂਦੇ, ਇਹਨੂੰ ਫਰੀ ਕਰਦੇ ਆ, ਫਿਰ ਥੋੜਾ ਜਿਹਾ ਕੰਮ ਕਰ ਦਿੰਦੇ ਨੇ, ਇੱਥੇ ਲੁੱਕ ਪਾਤੀ, ਉੱਥੇ ਪਾਤੀ, ਮਾੜੀ ਮੋਟੀ ਮਿੱਟੀ ਮਿੱਠੀ ਗੋਲੀ ਦਿੰਦੇ ਆ, ਬਸ ਆਹੀ ਕੰਮ ਆ ਯਾਰ।
ਮਿੱਠੀ ਗੋਲੀਆਂ, ਮਿੱਠੀ ਗੋਲੀਆਂ। ਅੱਜ ਸਵੇਰੇ ਜਦ ਉੱਥੋਂ ਤੁਰੇ ਸੀਗੇ ਸਾਰੇ ਕਿਸਾਨ ਆਗੂ ਨੌਜਵਾਨ, ਉਸ ਵੇਲੇ ਐਸਡੀਐਮ ਸਾਹਿਬ ਤੇ ਹੋਰ ਪੀਡਬਲਯੂਡੀ ਦੇ ਅਧਿਕਾਰੀ ਵੀ ਪਹੁੰਚੇ ਸੀਗੇ। ਕੀ ਕੁਝ ਗੱਲਬਾਤ ਹੋਈ ਉਸ ਵੇਲੇ?
ਉਹ ਕਸਿਆ ਪਟਾ ਜਵਾਬ ਜੀ, ਬਸ ਥੋੜਾ ਜਿਹਾ ਸਾਨੂੰ ਸਮਾਂ ਦੇ ਦਿਓ। ਉਹਨਾਂ ਨੂੰ ਪਤਾ ਵੀ ਜੇ ਇੱਕ ਵਾਰੀ ਇਹਨਾਂ ਨੂੰ ਟਰਕਾ ਦਈਏ, ਠੀਕ ਹੈ ਨਾ ਬਈ, ਫਿਰ ਛੇ ਮਹੀਨੇ ਨਿਕਲ ਜਾਣਗੇ। ਕਿਉਂਕਿ ਜਦ ਅਸੀਂ ਟੋਲ ਫਰੀ ਕਰਦੇ ਆ, ਇਹਦੀ ਕਾਲ ਹੁਣ ਦੇਖਿਓ, ਇਹਨਾਂ ਦੇ ਮੈਨੇਜਰ ਨੇ ਨਾ ਸਿੱਧੀ ਦਿੱਲੀ ਮਾਰਨੀ ਆ। ਇਹ ਅਮਿਤ ਸ਼ਾਹ ਦੇ ਮੁੰਡੇ ਦਾ ਪਤਾ ਨਹੀਂ ਕਿਹਦਾ ਹੈਗਾ, ਉਹ ਕੰਪਨੀ ਨੇ ਲਿਆ ਹੋਇਆ ਨਾ, ਸਰਕਾਰ ਦਾ ਤਾਂ ਹੈ ਨਹੀਂ, ਅੱਗੇ ਠੇਕੇ ਤੇ ਦਿੱਤਾ ਹੋਇਆ। ਹੁਣ ਇਹ ਕਾਲ ਉੱਥੇ ਮਾਰਨਗੇ ਦਿੱਲੀ, ਦਿੱਲੀ ਵਾਲੇ ਭਗਵੰਤ ਮਾਨ ਦੇ ਸਿਰ 'ਚ ਡੰਡਾ ਮਾਰਨਗੇ, ਭਗਵੰਤ ਮਾਨ ਫਿਰ ਇਹਨਾਂ ਦੇ ਪ੍ਰਸ਼ਾਸਨ ਦੇ ਮਾਰੂਗਾ ਵੀ ਸੜਕ ਨੂੰ ਬਣਾਓ। ਸੋ ਇਸ ਤਰ੍ਹਾਂ ਕੰਮ ਚੱਲਦਾ ਹੈਗਾ।
ਜੀ, ਅਤੇ ਕਾਰਨ ਕੀ ਹੈ? ਸਾਡੇ ਦੇਸ਼ ਦੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਆਖੀ ਜਾਂਦੀ ਹੈ, ਪੰਜਾਬ ਨੂੰ ਉਹ ਚੀਜ਼ ਨਹੀਂ ਮਿਲ ਪਾ ਰਹੀ, ਤੁਹਾਡੀ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਕਿਸਾਨ ਜਿਹੜੇ ਨੇ ਸਰਕਾਰ ਸੜਕਾਂ ਤੇ ਰੁਲ ਰਹੇ ਨੇ। ਕਾਰਨ ਕੀ ਹੈ? ਕਿਉਂ ਨਹੀਂ ਕਾਰਵਾਈ ਹੋ ਰਹੀ ਹੈ? ਕਿਉਂ ਨਹੀਂ ਮੰਗਾਂ ਪੂਰੀਆਂ ਹੋ ਰਹੀਆਂ ਨੇ?
ਇਹ ਸਾਡੇ ਪੰਜਾਬ ਦੀ ਤਰਾਸਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਡੇ ਪੰਜਾਬ ਨੂੰ ਕੋਈ ਲੀਡਰਸ਼ਿਪ ਚੰਗੀ ਮਿਲੀ ਨਹੀਂ ਹੈਗੀ। ਕੋਈ ਸਮਾਂ ਸੀਗਾ ਤਖਤਾਂ ਦੇ ਉੱਤੇ ਬੈਠ ਕੇ ਮਹਾਰਾਜਾ ਰਣਜੀਤ ਸਿੰਘ ਸੋਨੇ ਦੀਆਂ ਮੋਹਰਾਂ ਦਾਨ ਕਰਦੇ ਸੀਗੇ। ਇਹ ਕਮੀਨੇ ਲੀਡਰਾਂ ਨੇ ਕਿੱਥੇ ਦਰੀਆਂ ਤੇ ਲਿਆ ਕੇ ਬਿਠਾ ਦਿੱਤੀ ਸਾਡੀ ਕੌਮ, ਇਹਨਾਂ ਨੇ ਬੇੜਾ ਗਰਕ ਕਰਤਾ। ਪੰਜਾਬ ਦੇ ਲੀਡਰਾਂ ਨੇ ਕਰਿਆ ਔਰ ਕਿਸੇ ਹੋਰ ਨੇ ਨਹੀਂ ਕਰਿਆ। ਪੰਜਾਬ ਦੇ ਲੀਡਰ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਖੜਦੇ, ਦਿੱਲੀ ਵਾਲਿਆਂ ਨਾਲ ਜਾ ਰਲਦੇ ਨੇ। ਇੱਕ ਝੰਡੀ ਵਾਲੀ ਕਾਰ ਦੀ ਖਾਤਰ ਸੈਂਟਰ ਦੇ ਦੇਵੇ ਇਹਨਾਂ ਨੂੰ, ਪੰਜਾਬ ਦੇ ਸਾਰੇ ਹੱਕ ਵੇਚ ਆਉਂਦੇ ਨੇ। ਇਹਨਾਂ ਨੂੰ ਕੋਈ ਟਰਾਂਸਪੋਰਟ ਇਹਨਾਂ ਦੀ ਚੱਲਣ ਦੇ ਦੇਵੇ ਤਾਂ ਹੱਕ ਵੇਚ ਆਉਂਦੇ ਨੇ ਯਾਰ। ਪਝੱਤਰ ਪੱਚੀ, ਸੁਣਿਓ ਗੱਲ, ਚੰਡੀਗੜ੍ਹ ਦੀਆਂ ਨੌਕਰੀਆਂ ਪਝੱਤਰ ਪਰਸੈਂਟ ਪੰਜਾਬੀਆਂ ਦੀਆਂ, ਪੱਚੀ ਪਰਸੈਂਟ ਹਰਿਆਣੇ ਦੀਆਂ। ਇਹਨਾਂ ਨੇ ਆਪਣੀਆਂ ਟਰਾਂਸਪੋਰਟਾਂ ਹਰਿਆਣੇ ਦੇ ਵਿੱਚ ਚਲਾਉਣ ਦੇ ਲਈ, ਦਿੱਲੀ ਨੂੰ ਚਲਾਉਣ ਦੇ ਲਈ ਏਅਰਪੋਰਟਾਂ ਤੇ ਪਝੱਤਰ ਨੌ ਪਝੱਤਰ ਪਰਸੈਂਟ ਨੌਕਰੀਆਂ ਉਹਨਾਂ ਨੂੰ ਦਿੱਤੀਆਂ, ਪੱਚੀ ਆਪਦੀਆਂ, ਜਾਣੀ ਪਝੱਤਰ ਪੱਚੀ ਨੂੰ ਪੱਚੀ ਪਝੱਤਰ ਕਰ ਦਿੱਤਾ, ਉਲਟਾ ਕਰ ਦਿੱਤਾ ਇਹਨਾਂ ਕਮੀਨੇ ਲੀਡਰਾਂ ਨੇ। ਆਹ ਕੰਮ ਕਰਦੇ ਨੇ ਯਾਰ ਪੰਜਾਬ ਦੇ ਲੀਡਰ। ਸਾਨੂੰ ਧੋਖਾ ਪੰਜਾਬ ਦੇ ਲੀਡਰਾਂ ਨੇ ਦਿੱਤਾ। ਕੋਈ ਵੀ ਨਹੀਂ ਅੜਦਾ, ਕੋਈ ਸਾ ਇੱਕ ਵੀ ਨਹੀਂ ਜੰਮਦਾ।
ਕੋਈ ਇੱਕ ਅੱਧਾ ਦਾ ਜੰਮ ਪਏ ਜਿਹੜਾ ਕਹੇ ਮੈਂ ਪੰਜਾਬ ਦੇ ਵਿੱਚ ਹੱਕ ਹੱਕ ਵਿੱਚ ਖੜਾ ਵਾਂ। ਹੁਣ ਭਗਵੰਤ ਮਾਨ, ਅਸੀਂ ਇਹ ਨਹੀਂ ਕਹਿੰਦੇ ਇਹ ਬਹੁਤ ਮਾੜਾ ਲੀਡਰ, ਜੇ ਚੰਗਾ ਲੱਗਦਾ ਸੀ ਤਾਂ ਹੀ ਬਣਾਇਆ, ਪਰ ਉਹ ਦਿੱਲੀ ਵਾਲਿਆਂ ਦੇ ਇਹ ਵੀ ਦਿਲ, ਜਿਹੜੀ ਜਿਹੜਾ ਲੀਡਰ ਦਿੱਲੀ ਦਿੱਲੀ ਤੋਂ ਚੱਲਣਾ ਉਹਨੂੰ ਦਿੱਲੀ ਨੇ ਡਾਇਰੈਕਸ਼ਨ ਦੇਣੀ ਆ। ਹੁਣ ਤੁਸੀਂ ਦੇਖ ਲਓ ਜਿੰਨੀਆਂ ਵੀ ਪਾਰਟੀਆਂ ਵਾ ਸਾਰਿਆਂ ਨੂੰ ਡਾਇਰੈਕਸ਼ਨ ਦਿੱਲੀ ਦਿੰਦੀ ਹੈ, ਇਹਨਾਂ ਨੂੰ ਵੀ ਦਿੱਲੀ ਦਿੰਦੀ ਹੈ। ਸੋ ਪੰਜਾਬ ਦਾ ਭਲਾ ਕਿੱਥੋਂ ਹੋਣਾ ਵਾ ਜਦ ਤੱਕ ਪੰਜਾਬ ਦੀ ਕੋਈ ਇਹੋ ਜਿਹੀ ਖੇਤਰੀ ਪਾਰਟੀ, ਕੋਈ ਇਹੋ ਜਿਹਾ ਲੀਡਰ ਨਹੀਂ ਆਊਗਾ ਜਿਹੜਾ ਕਹਿੰਦਾ ਸੈਂਟਰ ਦੀ ਅਸੀਂ ਸਰਕਾਰ ਦੇ ਵਿੱਚ ਭਾਈਵਾਲੀ ਨਹੀਂ ਕਰਨੀ, ਬਿਲਕੁਲ ਨਹੀਂ ਕਰਨੀ। ਮਮਤਾ ਬੈਨਰਜੀ ਹੈਗੀ, ਉਹ ਨਹੀਂ ਹਮਾਇਤ ਕਰਦੀ ਉਹਨਾਂ ਦੀ, ਉਹ ਝੰਡੀ ਵਾਲੀ ਕਾਰ ਨਹੀਂ ਲੈਂਦੀ, ਉਹ ਆਪਣੀ ਸਟੇਟ ਦੇ ਹੱਕ ਦੇ ਵਿੱਚ ਖੜੀ ਆ ਔਰ ਜਨਤਾ ਉਹਨੂੰ ਬਦਲਣ ਵੀ ਨਹੀਂ ਦਿੰਦੀ, ਹਰ ਵਾਰੀ ਵੋਟ ਪਾਉਂਦੀ ਹੈ। ਪੰਜਾਬ ਦੇ ਲੀਡਰ ਕੀ ਕਰਦੇ ਆ? ਇਹ ਤਾਂ ਵਿਕ ਜਾਂਦੇ ਨੇ। ਸੋ ਪੰਜਾਬ ਦਾ ਉਦੋਂ ਤੱਕ ਭਲਾ ਨਹੀਂ ਹੋਣਾ ਜਦ ਤੱਕ ਉਹ ਇਦਾਂ ਦਾ ਲੀਡਰ ਨਹੀਂ ਆਉਂਦਾ ਜਿਹੜਾ ਕਹੇ ਮੈਂ ਪੰਜਾਬ ਦੇ ਹੱਕ ਵਿੱਚ ਖੜਾ। ਸੈਂਟਰ ਦਾ ਕੋਈ ਡਰੇ ਨਹੀਂ, ਜਾਂ ਹੱਥ ਲਾ ਕੇ ਦੱਸੇ ਮੁੱਖ ਮੰਤਰੀ ਨੂੰ ਸੈਂਟਰ, ਪੰਜਾਬ ਦੀ ਜਨਤਾ ਉਹਦੇ ਨਾਲ ਖੜੂਗੀ। ਜਦ ਸਾਨੂੰ ਪਤਾ ਇਹ ਹੈਗੇ ਪਕਾਊ ਨੇ, ਖੜਨਾ ਕਿਹਨੇ ਆ।
ਅੱਜ ਕਿੰਨੇ ਕੁ ਦਿਨ ਪਹਿਲਾਂ ਤੁਸੀਂ ਇਹ ਕਾਲ ਦਿੱਤੀ ਸੀ ਤੇ ਇੰਨੇ ਕੁ ਮੁਲਾਜ਼ਮ ਤੁਹਾਡੇ ਪਿੱਛੇ ਲਾ ਦਿੱਤੇ ਗਏ ਨੇ?
ਨਹੀਂ, ਇਹ ਹਫਤਾ ਦਸ ਦਿਨ ਹੋ ਗਏ ਕਾਲ ਕੀਤੇ ਨੇ, ਮੁਲਾਜ਼ਮ ਕੋਈ ਨਹੀਂ ਸਾਡੇ ਪਿੱਛੇ ਲਾਏ। ਮੁਲਾਜ਼ਮ ਤਾਂ ਆਪ ਦੁਖੀ ਨੇ ਵਿਚਾਰੇ। ਨਹੀਂ ਨਹੀਂ, ਉਹ ਦੇਖੋ, ਉਹ ਤਾਂ ਦੇਖੋ ਸਾਡੀ ਸੇਫਟੀ ਹੈ, ਇਹ ਤਾਂ ਖੜੇ ਨੇ, ਕੋਈ ਹੱਲਾ ਗੁੱਲਾ ਨਾ ਹੋਵੇ, ਕੋਈ ਲੜੇ ਝਗੜੇ ਨਾ, ਟ੍ਰੈਫਿਕ ਵੀ ਕੰਟਰੋਲ ਕਰਨੀ ਆ। ਨਹੀਂ ਨਹੀਂ, ਮੁਲਾਜ਼ਮ ਭਾਈਚਾਰਾ ਸਾਡਾ ਸਾਰਾ ਸਾਡੇ ਨਾਲ, ਇਹ ਨਹੀਂ ਗੱਲ। ਪ੍ਰਸ਼ਾਸਨ ਤਾਂ ਆਪ ਦੁਖੀ ਆ ਯਾਰ, ਉਹ ਟੁੱਟੀ ਸੜਕ ਤੋਂ ਜਾਂਦਾ ਵਾ। ਆਹ ਸਸਰਾਲੀ ਬੰਨ੍ਹ ਦੇ ਉੱਤੇ ਬੰਨ੍ਹ ਟੁੱਟ ਗਿਆ ਹੜ੍ਹਾਂ ਵਾਲੀ ਸਥਿਤੀ ਦੇ ਵਿੱਚ।
ਤੁਸੀਂ ਹਫ਼ਤੇ ਕੁ ਪਹਿਲਾਂ ਕਾਲ ਦਿੱਤੀ ਤਾਂ ਉਸ ਵੇਲੇ ਕਿਉਂ ਨਹੀਂ ਕੋਈ ਉੱਥੇ ਪਹੁੰਚਿਆ? ਪੀਡਬਲਯੂ ਦਾ ਅਧਿਕਾਰੀ ਕਿਉਂ ਨਹੀਂ ਪਹੁੰਚਿਆ?
ਆ ਇਹੀ ਦੀ ਤਾਂ ਤਰਾਸਦੀ ਆ ਵੀ ਪਰਸੋਂ ਗੱਲ ਕਰ ਲੈਂਦੇ, ਕੱਲ੍ਹ ਕਰ ਲੈਂਦੇ।
ਅੱਜ ਅੱਜ ਵੀ ਤਾਂ ਉੱਥੇ ਆਏ ਸੀਗੇ।
ਦੇਖੋ, ਅਸੀਂ ਪ੍ਰਸ਼ਾਸਨ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ, ਇਹ ਕਹਿੰਦੇ ਸਾਡੀ ਗੱਲ ਨਹੀਂ ਸੁਣੀ। ਯਾਰ ਜੇ ਗੱਲ ਸੁਣਨੀ ਸੀ ਤੁਸੀਂ ਦੋ ਤਿੰਨ ਦਿਨ ਪਹਿਲਾਂ ਕਰ ਲੈਂਦੇ। ਇੰਨਿਆਂ ਨੂੰ ਲਿਆ ਕੇ ਸੜਕ ਤੇ ਖੜਾ ਕੇ ਅਸੀਂ ਕਹਿੰਦੇ ਚਲੋ ਹੁਣ ਘਰਾਂ ਨੂੰ, ਫਿਰ ਅਸੀਂ ਇਹਨਾਂ ਤੋਂ ਡਾਂਗਾ ਖਾਵਾਂਗੇ। ਸਾਡੇ ਇਹਦੇ ਨਾਲ ਤਾਂ ਪ੍ਰਸ਼ਾਸਨ ਕੋਟ।
ਫਿਰ ਕਹਿੰਦੇ ਨੇ ਲੀਡਰ ਵਿਕ ਗਏ।
ਹਾਂ ਫਿਰ ਹਾਂ ਉਹ ਤਾਂ ਹੈ ਹੀ ਆ, ਇਹਨਾਂ ਨੇ ਕਹਿਣਾ ਜੀ ਇਹਨਾਂ ਨੇ ਕਾਲ ਦਿੱਤੀ, ਮੇਰੇ ਤੇ ਤਾਂ ਇਲਜ਼ਾਮ ਲੱਗਦੇ ਹੀ ਬਹੁਤ ਆ ਪ੍ਰਧਾਨ ਤੇ। ਜਿਹੜਾ ਬੰਦਾ ਇੱਕ ਵਾਰੀ ਟੋਲ ਵਾਲਿਆਂ ਤੋਂ ਪੈਸਾ ਲੈ ਲੈਂਦਾ ਮੁੜ ਕੇ ਉਹਦੇ ਨੂੰ ਮੂੰਹ ਨਹੀਂ ਕਰਦਾ। ਸਾਡੇ ਤੇ ਛੋਟਾ ਵੀ ਨਹੀਂ ਲਾਉਂਦੇ, ਉਹ ਕਹਿੰਦੇ ਅੱਠ ਦਸ ਲੱਖ, ਕੋ ਪੰਜਾਹ ਹਜ਼ਾਰ ਲੱਖ ਵਾਲੀ ਤਾਂ ਗੱਲੇ ਨਹੀਂ ਕਹਿੰਦੇ, ਇਹਨਾਂ ਨੇ ਕੋਈ ਅੱਠ ਦਸ ਲੱਖ ਰੁਪਈਆ ਲੈ ਲਿਆ ਹੋਣਾ, ਪੰਦਰਾਂ ਲੱਖ ਰੁਪਈਆ। ਇਸ ਕਰਕੇ ਇਹ ਇਹਨਾਂ ਨੇ ਧਰਨੇ ਦੀ ਕਾਲ ਦਿੱਤੀ, ਉਹਨਾਂ ਤੋਂ ਪੈਸੇ ਫੜ ਲਏ ਤੇ ਆਰਾਮ ਨਾਲ ਬਹਿ ਗਏ। ਨਹੀਂ, ਐਦਾਂ ਨਹੀਂ ਹੈਗਾ। ਅਸੀਂ ਇਹ ਜਿਹੜੀ ਜਨਤਾ ਸਾਡੇ ਸਾਥ ਦਿੰਦੀ ਹੈ, ਵਿਕਣ ਵਾਲੇ ਨਹੀਂ ਹੈਗੇ ਅਸੀਂ, ਠੀਕ ਹੈ ਨਾ। ਇਹ ਕਿੱਥੇ ਲੈ ਕੇ ਜਾਣਾ ਯਾਰ? ਦਾਤਾ ਰੋਟੀ ਦੇਣ ਵਾਲਾ, ਰੋਟੀ ਦਾਤਾ ਦਿੰਦਾ। ਅਸੀਂ ਪੰਜ ਸੱਤ ਪੀੜ੍ਹੀਆਂ ਲਈ ਨਹੀਂ ਜੋੜ ਕੇ ਰੱਖਣਾ। ਜਿਹੜੇ ਜੰਮ ਤੇ ਪਾਲ ਤੇ ਵਿਆਹ ਦੇਣੇ ਆ ਉਹ ਆਪਣਾ ਅੱਗੇ ਆਪ ਦੇਖਣ, ਕਰਨਗੇ ਖਾ ਲੈਣਗੇ, ਨਹੀਂ ਤਾਂ ਭੁੱਖੇ ਮਰਦੇ ਆ ਮਰਨ। ਸਾਜ਼ੀ ਕੋ ਪੰਜ ਸੱਤ ਪੀੜ੍ਹੀਆਂ ਦਾ ਬੇਈਮਾਨਾ ਕਰਕੇ ਇੱਧਰੋਂ ਉੱਧਰੋਂ ਲੋਕਾਂ ਦੇ ਹੱਕ ਖਾ ਕੇ ਫਿਰ ਮਰਨ ਵੇਲੇ ਰੱਬ ਅੱਗੇ ਅਰਦਾਸੀ ਕਰਾਂਗੇ, ਰੱਬਾ ਚੱਕ ਲਾ ਤੂੰ ਚੱਕਦਾ ਨਹੀਂ, ਮੈਨੂੰ ਤੰਗੀ ਬਹੁਤ ਆ। ਉਹ ਅਰਦਾਸਾਂ ਕਰਨੀਆਂ ਪੈਂਦੀਆਂ ਫਿਰ, ਠੀਕ ਹੈ ਨਾ। ਉਹਦੇ ਨਾਲ ਚੰਗਾ ਸੱਚੇ ਪਾਤਸ਼ਾਹ ਮੌਤ ਹੀ ਚੰਗੀ ਲਿਆਵੇ, ਮੌਤ ਚੰਗੀ ਲਿਆਵੇ, ਥਾਂ ਤੇ ਖਤਮ ਹੋ ਜਾਈਏ ਮਿੰਟੋ ਮਿੰਟੀ, ਠੀਕ ਹੈ ਨਾ। ਲੇਕਿਨ ਅਸੀਂ ਇਹੋ ਜਿਹੇ ਪਾਪਾਂ ਦਾ ਕੰਮ ਨਹੀਂ ਕਰਨਾ, ਕੋਈ ਇਦਾਂ ਦਾ ਗੰਦਾ ਕੰਮ ਨਹੀਂ ਕਰਨਾ, ਮਾੜਾ ਕੰਮ ਨਹੀਂ ਕਰਕੇ ਮੰਜੇ ਤੇ ਬੈਠੇ ਅਰਦਾਸਾਂ ਹੀ ਕਰਨੀਆਂ ਪੈਣ।
ਜਥੇਬੰਦੀ ਦੇ ਨਾਲ ਅੱਜ ਨੌਜਵਾਨ ਵੀ ਤੁਰੇ ਸੀਗੇ, ਲਗਾਤਾਰ ਜਿਹੜੇ ਦੁਕਾਨਾਂ ਫੜੀਆਂ ਸੀਗੀਆਂ ਉਹਨਾਂ ਨੂੰ ਬੰਦ ਕਰਾ ਰਹੇ ਸੀਗੇ, ਨਾਲ ਹੀ ਇੱਕ ਸਲੋਗਨ ਦੇ ਰਹੇ ਸੀ ਕਿ ਪਹੀਏ ਭਜਾਓ ਪੰਜਾਬ ਬਚਾਓ।
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆਗਾ, ਇਹ ਇਹ ਸਾਡਾ ਸਲੋਗਨ ਨਹੀਂ ਹੈਗਾ, ਇਹ ਤੁਸੀਂ ਗਲਤ ਗੱਲ ਕਰ ਰਹੇ ਹੋ। ਮੇਰੀ ਸੁਣੋ, ਨਹੀਂ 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 ਨਹੀਂ, ਮੇਰੀ ਗੱਲ ਸੁਣੋ।
ਮੇਰੇ ਕੋਲ ਰਿਕਾਰਡਿੰਗ ਹੈ।
ਇਹਦੇ ਵਿੱਚ ਇਹ ਇਹ ਬਾੜ ਦਿੰਦੇ ਨੇ ਬਦਨਾਮ ਕਰਨ ਦੇ ਲਈ, ਕੋਈ ਬੰਦਾ ਇਧਰੋਂ ਉਧਰੋਂ ਬਾੜ ਦਿੰਦੇ ਨੇ, ਉਹਦੀ ਰਿਕਾਰਡਿੰਗ ਕਰ ਲੈਂਦੇ ਆ, ਉਹਦਾ ਡਿਊਟੀ ਵੀ ਲਾ ਦਿੰਦੇ ਆ ਵੀ ਇਹਦੀ ਰਿਕਾਰਡਿੰਗ ਕਰ ਲਿਓ, ਆਹ ਬੰਦਾ ਭੇਜਾਂਗੇ। ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਸਾਡਾ ਕੋਈ ਨਹੀਂ ਪ੍ਰਵਾਸੀਆਂ ਵਾਲਾ ਮੁੱਦਾ, ਉਹ ਮੈਂ ਸਾਨੂੰ ਸਾਰਾ ਪਤਾ ਹੈ ਕੀ ਕੁਛ ਚੱਲਦਾ ਵਾ।
ਨਹੀਂ, ਮੇਰੇ ਕੋਲ ਰਿਕਾਰਡਿੰਗ ਹੈ ਤਾਂ ਮੈਂ ਗੱਲ ਕਰ
ਇਹ ਸਰਕਾਰਾਂ ਇੰਨਾ ਕੁ ਕੁਛ ਕਰਾਉਂਦੀਆਂ ਹੁੰਦੀਆਂ ਵਿੱਚ ਬੰਦੇ ਛੱਡ ਕੇ, ਉਹ ਸਾਨੂੰ ਪਤਾ, ਸਾਡੀ ਨਿਗਾਹ ਵਾ ਸਾਰੇ ਤੇ। ਇਹ ਸਾਡੇ ਪ੍ਰਵਾਸੀਆਂ ਵਾਲਾ ਮੁੱਦਾ ਨਹੀਂ ਹੈਗਾ। ਸਾਡਾ ਰੋਡ 'ਚ ਸੜਕਾਂ ਲੰਘਣ ਲਈ ਨੇ, ਇਹਦੇ ਰੜੀ ਫੜੀ ਲਈ ਨਹੀਂ। ਜਿਹੜੀ ਪੀਲੀ ਲਾਈਨ ਚਿੱਟੀ ਲਾਈਨ ਲੱਗੀ ਆ, ਇਹਦੇ ਪਿੱਛੇ ਜਿਹੜੀ ਜਗ੍ਹਾ ਛੱਡੀ ਆ ਦੁਕਾਨਦਾਰਾਂ ਨੂੰ, ਇਹ ਹੋ ਗਿਆ ਸਾਨੂੰ ਫੜੀ ਲਾਉਣ ਲਈ ਛੱਡਦੀ ਪ੍ਰਸ਼ਾਸਨ ਨੇ। ਨਹੀਂ, ਉਹ ਛੱਡੀ ਆ ਤੁਹਾਡੀ ਦੁਕਾਨ ਤੇ ਜਿਹੜਾ ਕੋਈ ਗਾਹਕ ਆਣਾ, ਉਹਦੀ ਗੱਡੀ ਖੜੀ ਹੋਵੇ, ਉਹਦਾ ਮੋਟਰਸਾਈਕਲ ਖੜਾ ਹੋਵੇ, ਉਹਦੇ ਲਈ ਛੱਡੀ ਆ। ਉਹ ਫੜੀ ਲਾਉਣ ਦੇ ਲਈ ਨਹੀਂ ਹੈਗੀ। ਇੱਕ ਦੁਕਾਨਦਾਰ ਤਿੰਨ ਫੜੀਆਂ ਲਵਾ ਰਿਹਾ, ਤਿੰਨ ਤਿੰਨ ਸੌ ਰੁਪਈਆ ਲੈਂਦਾ। ਨਹੀਂ
ਕੀ ਹੁਣ ਉਹ ਫੜੀਆਂ ਨਹੀਂ ਲੱਗਣਗੀਆਂ ਉਸ ਸੜਕ ਦੇ ਉੱਤੇ?
ਨਹੀਂ, ਬਿਲਕੁਲ ਨਹੀਂ ਲੱਗਣਗੀਆਂ, ਹਰ ਐਤਵਾਰ ਗੇੜਾ ਮਾਰਾਂਗੇ। ਨਹੀਂ, ਉਹ ਨਹੀਂ ਹੋਣਾ।
ਸੋ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ, ਇਹਨਾਂ ਦੇ ਵੱਲੋਂ ਜਿਹੜੀ ਇਹ ਗੱਲ ਆਖੀ ਗਈ ਹੈ ਕਿ ਅਜਿਹੀ ਕੋਈ ਗੱਲ ਨਹੀਂ ਹੈ। ਜੋ ਸਲੋਗਨ ਸੀਗਾ, ਜੋ ਸਾਡੇ ਕੋਲ ਰਿਕਾਰਡਿੰਗ ਹੋਈ, ਜੋ ਨੌਜਵਾਨ ਨਾਅਰੇਬਾਜ਼ੀ ਕਰ ਰਹੇ ਸੀਗੇ, ਉਸ ਦਾ ਸਿੱਧਾ ਸਿੱਧਾ ਇਹਨਾਂ ਨੇ ਜਿਹੜਾ ਹੈ ਗੱਲ ਕੱਟਦੇ ਹੋਏ, ਖੰਡਨ ਕਰਦੇ ਹੋਏ ਇਹ ਗੱਲ ਆਖੀ ਹੈ ਕਿ ਸਾਡਾ ਜਿਹੜਾ ਮੁੱਦਾ ਹੈ, ਰਾਹੋਂ ਰੋਡ ਜਿਹੜੀ ਟੁੱਟੀ ਪਈ ਹੈ, ਉਹ ਸਾਡਾ ਮੁੱਦਾ ਹੈ। ਤੇ ਲਗਾਤਾਰ ਜਿਹੜਾ ਅੱਜ ਲਾਡੋਵਾਲ ਟੋਲ ਪਲਾਜ਼ਾ ਜਿਹੜੀ ਹੈ ਜਥੇਬੰਦੀ ਪਹੁੰਚੀ ਹੈ ਤੇ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਹੈ ਬਿਲਕੁਲ ਫ੍ਰੀ ਕਰ ਦਿੱਤਾ ਗਿਆ ਹੈ। ਸੋ ਸਾਡੇ ਨਾਲ ਲਾਡੋਵਾਲ ਟੋਲ ਪਲਾਜ਼ਾ ਦੇ ਅਸਿਸਟੈਂਟ ਮੈਨੇਜਰ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਅੱਜ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ ਹੈ ਤਿੰਨ ਘੰਟਿਆਂ ਦੇ ਲਈ, ਕਿੰਨਾ ਕੁ ਤਕਰੀਬਨ ਨੁਕਸਾਨ ਹੋ ਸਕਦਾ ਹੈ ਤਿੰਨ ਘੰਟਿਆਂ ਦੌਰਾਨ?
ਦੇਖੋ ਜੀ, ਨੁਕਸਾਨ ਦਾ ਇਹ ਲੱਖਾਂ ਦੇ ਵਿੱਚ ਜਾਊਗਾ, ਪਰ ਸਾਡਾ ਨੁਕਸਾਨ ਕਰਕੇ ਇਹਨਾਂ ਦਾ ਕੋਈ ਹੱਲ ਨਹੀਂ ਹੈਗਾ। ਇਹ ਤਾਂ ਇਹਨਾਂ ਨੂੰ ਪ੍ਰਸ਼ਾਸਨ ਦੇ ਅੱਗੇ ਮੰਗ ਰੱਖਣੀ ਚਾਹੀਦੀ ਆ। ਸਾਡਾ ਕੰਮ ਟੋਲ ਕਲੈਕਸ਼ਨ ਦਾ, ਅਸੀਂ ਟੋਲ ਕਲੈਕਸ਼ਨ ਕਰਕੇ ਸਰਕਾਰ ਨੂੰ ਦੇਈਦੀ ਆ। ਰੋਡ ਸਰਕਾਰ ਨੇ ਬਣਾਉਣੇ, ਨਾ ਕਿ ਅਸੀਂ ਬਣਾ ਕੇ ਦੇਣੇ।
ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਤੁਹਾਡੇ ਵੱਲੋਂ, ਜਿਹੜੇ ਮੈਨੇਜਰ ਸਾਹਿਬ ਸੀਗੇ ਉਹ ਵੀ ਗੱਲਬਾਤ ਕਰ ਰਹੇ ਸੀ, ਕੀ ਕੁਝ ਉਹਨਾਂ ਦੇ ਵੱਲੋਂ ਆਪਣੀ ਗੱਲ ਰੱਖੀ ਗਈ ਹੈ ਜਾਂ ਉਹ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਜਿਹੜੇ ਆਗੂ ਨੇ?
ਅਸੀਂ ਤਾਂ ਅਸੀਂ ਤਾਂ ਸਮਝਾ ਰਹੇ ਜੀ, ਤੁਸੀਂ ਇਹ ਜਾ ਕੇ ਡੀਸੀ ਸਾਹਿਬ ਦੇ ਕੋਲ ਬੈਠੋ, ਉੱਥੇ ਕੋਈ ਆਪਣਾ ਉੱਧਰਲੀ ਸਾਈਡ ਪ੍ਰੋਟੈਸਟ ਕਰੋ ਜੇ ਤੁਹਾਡਾ ਮਸਲਾ ਹੱਲ ਹੋ ਸਕੇ। ਲਾਡੋਵਾਲ ਟੋਲ ਨੂੰ ਫਰੀ ਕਰਨ ਦਾ ਕੋਈ ਮਸਲਾ ਹੱਲ ਨਹੀਂ ਹੈਗਾ। ਇਹ ਤਾਂ ਪੰਜਾਬ ਦੇ ਕੋਈ ਵੀ ਕੋਈ ਮਸਲਾ ਹੁੰਦਾ ਜੀ, ਲਾਡੋਵਾਲ ਟੋਲ ਨੂੰ ਪਹਿਲਾਂ ਆ ਕੇ ਫਰੀ ਕੀਤਾ ਜਾਂਦਾ ਜੀ। ਇਹ ਰੋਂਗ ਗੱਲ ਹੈ ਜੀ।
ਜਿਸ ਤਰੀਕੇ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਕਿ ਰਾਹੋਂ ਰੋਡ ਤੋਂ ਲੈ ਕੇ ਜਿਹੜਾ ਹੈ ਲਾਡੋਵਾਲ ਟੋਲ ਪਲਾਜ਼ਾ ਸੜਕ ਜਿਹੜੀ ਹੈ ਟੁੱਟੀ ਗਈ ਹੈ, ਕੀ ਲੱਗਦਾ ਹੈ ਕਿ ਅਜਿਹਾ ਕਰਕੇ ਕੋਈ ਹੱਲ ਹੋ ਸਕਦਾ ਹੈ ਉਹਨਾਂ ਦਾ ਜੋ ਉਹ ਸੋਚ ਰਹੇ ਨੇ?
ਦੇਖੋ, ਇਹ ਤਾਂ ਹੁਣ ਇਹਨਾਂ ਨੂੰ ਪਤਾ, ਹੁਣ ਇਹ ਅਸੀਂ ਅਸੀਂ ਤਾਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਸਮਝ ਰਹੇ। ਉਹਦੇ 'ਚ ਹੁਣ ਅਸੀਂ ਕੀ ਕਰ ਸਕਦੇ? ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰ ਸਕਦੇ ਵੀ ਥੋੜ੍ਹਾ ਆਪਣਾ ਤੁਸੀਂ ਡੀਸੀ ਸਾਹਿਬ ਨੂੰ ਦਿਓ ਲਿਖਤੀ ਰੂਪ ਦੇ ਵਿੱਚ, ਉਹਨਾਂ ਕੋਲ ਸਮਾਂ ਲਓ, ਉੱਥੋਂ ਉਹਨਾਂ ਤੋਂ ਕਹਿ ਕੇ ਰੋਡ ਬਣਵਾਓ ਜੀ।
ਜੀ। ਸੋ ਇਹ ਸੀਗਾ ਸਾਡੇ ਨਾਲ ਅਸਿਸਟੈਂਟ ਮੈਨੇਜਰ ਤੇ ਨਾਲ ਹੀ ਨੌਜਵਾਨ ਨੇ ਸਾਡੇ ਨਾਲ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ?
ਇਹ ਬਿਲਕੁਲ ਜੀ, ਇਹ ਬ- ਜਿਹੜੇ ਇਹਨਾਂ ਨੇ ਬਿਆਨ ਦਿੱਤੇ ਆ ਮੈਨੇਜਰ ਸਾਹਿਬ ਨੇ, ਬਿਲਕੁਲ ਗਲਤ ਦਿੱਤਾ। ਉਹ ਰੋਡ ਬਣਨਾ ਕੀ ਹੋਏਗਾ, ਜਿਹੜੀ ਲੁਧਿਆਣੇ ਦੀ ਆ ਇਹ ਟ੍ਰੈਫਿਕ ਡਿਵਾਈਡਡ ਹੋ ਜਾਏਗੀ, ਟ੍ਰੈਫਿਕ ਵੰਡੀ ਜਾਏਗੀ, ਇਹ ਜਿਹੜੀ ਟੋਲ ਨੂੰ ਆ ਉਹ ਆਮਦਨ ਘਟੀ ਜਾਏਗੀ। ਇਸ ਕਰਕੇ ਉਹ ਰੋਡ ਨਹੀਂ ਬਣਾਉਂਦੇ ਪਏ। ਉਹ ਰੋਡ ਸਿਰਫ ਕਾਹਦੀ ਕੰਸਟਰਕਸ਼ਨ ਕਰਕੇ ਬੰਦ ਪਿਆ ਵਾ, ਇਹ ਆਪ ਨਹੀਂ ਬਣਦੇ ਰਹੇ ਤਾਂ ਕਿ ਟ੍ਰੈਫਿਕ ਡਿਵਾਈਡਡ ਨਾ ਹੋਵੇ। ਉਧਰ ਕੋਈ ਟੋਲ ਪਲਾਜ਼ਾ ਹੈ ਨਹੀਂ, ਸਾਡੇ ਟੋਲ ਪਲਾਜ਼ੇ ਦੀ ਆਮਦਨ ਬਹੁਤ ਘੱਟ ਜਾਣੀ ਆ, ਬਹੁਤ ਫਰਕ ਪੈ ਜਾਏਗਾ।
ਕਿਸ ਤਰੀਕੇ ਇਹ ਕਿਵੇਂ ਰੋਕ ਸਕਦੇ ਨੇ, ਜਿਹੜਾ ਤੁਸੀਂ ਰੋਡ ਦੀ ਗੱਲ ਕਰ ਰਹੇ ਹੋ, ਕਿਸ ਤਰੀਕੇ ਰੋਕ ਸਕਦੇ ਹੋ ਉਸ ਚੀਜ਼ ਨੂੰ?
ਇਹ ਦੇਖੋ ਜੀ, ਐਚ ਐਨ ਏ ਨੂੰ ਸਿਫਾਰਸ਼ ਕਰ ਸਕਦੇ ਆ, ਇਹਨਾਂ ਦੇ ਹੱਥ ਦੇ ਵਿੱਚ ਸਾਰਾ ਕੁਝ ਆ। ਇਹ ਐਚ ਐਨ ਏ ਨੂੰ ਸਿਫਾਰਸ਼ ਕਰ ਸਕਦੇ ਆ ਰੋਡ ਬਾਰੇ, ਇਹਨਾਂ ਦੀ ਸਿਫਾਰਸ਼ ਚੱਲ ਜੇਗੀ, ਉਹ ਰੋਡ ਬਣ ਜੇਗਾ। ਵੈਸੇ ਇਹ ਨੈਸ਼ਨਲ ਹਾਈਵੇ ਦੀ ਗੱਲ ਕਰਦੇ ਆ, ਨੈਸ਼ਨਲ ਹਾਈਵੇ ਦੀ ਹਾਲਤ ਦੇਖੀ ਆ? ਪੰਜ ਪੰਜ ਫੁੱਟ ਦੇ ਟੋਏ ਨੇ ਬਸਤੀ ਤੱਕ, ਤੁਸੀਂ ਬਸਤੀ ਤੋਂ ਨਿਗਾਹ ਮਾਰ ਲਓ, ਰੋਡਾਂ ਦੇ ਵਿੱਚ ਪਾਣੀ ਖੜਾ, ਡੇਂਗੂ ਮਲੇਰੀਆ ਮੱਛਰ ਕਿੰਨਾ ਪੈਦਾ ਹੁੰਦਾ ਉੱਥੋਂ। ਉਹ ਇਹਨਾਂ ਦੇ ਹੱਥ 'ਚ ਨਹੀਂ? ਉਹ ਹਾਈਵੇ ਟੋਲ ਆ ਜਿਹੜਾ, ਉਹ ਇਹਨਾਂ ਦੇ ਹੱਥ 'ਚ ਆ ਨਾ। ਪੰਜ ਪੰਜ ਫੁੱਟੇ ਰੋਡ ਤੇ ਟੋਏ ਆ, ਉਹਦੀ ਰਿਪੇਅਰ ਨਹੀਂ ਕਰਦੇ ਫਿਰ ਇਹ। ਇਹ ਸਾਰੇ ਪ੍ਰਸ਼ਾਸਨ ਦੀ ਰਲੀ ਭੁਗਤ ਆ, ਕੁਝ ਨਹੀਂ ਹੈਗਾ। ਜੇ ਨੈਸ਼ਨਲ ਹਾਈਵੇ ਦੀ ਗੱਲ ਕਰੀਏ ਤਾਂ ਬਹੁਤ ਖਸਤਾ ਹਾਲਤ ਆ, ਪੰਜ ਪੰਜ ਫੁੱਟੀ ਟੋਏ, ਕਿਸੇ ਦਾ ਟਾਇਰ ਪੈਂਚਰ ਹੋਇਆ, ਪਾਣੀ ਖੜਾ ਵਾ, ਡੇਂਗੂ ਮਲੇਰੀਆ ਬਿਮਾਰੀਆਂ ਫੈਲਦੀਆਂ ਪਈਆਂ ਨੇ।
ਰੈਪਿਡ ਰਿਸਪੌਂਸ ਮਿਲਦੀ ਹੈ? ਜਿਸ ਤਰੀਕੇ ਮਹਿੰਗੇ ਮਹਿੰਗੇ ਟੋਲ ਭਰੇ ਜਾਂਦੇ ਨੇ, ਕਿ ਜਨਤਾ ਨੂੰ ਉਹ ਚੀਜ਼ ਦੀ ਸਹੂਲਤ ਮਿਲ ਰਹੀ ਹੈ?
ਨਹੀਂ ਜੀ, ਕੁਝ ਨਹੀਂ ਮਿਲਦਾ ਪਿਆ, ਕੋਈ ਸਹੂਲਤ ਨਹੀਂ ਮਿਲਦੀ ਪਈ। ਡਬਲ ਟ੍ਰਿਪਲ ਟੋਲ ਲੈਂਦੇ ਪਿਆ, ਕੁਝ ਨਹੀਂ ਮਿਲਦਾ। ਜਨਤਾ ਦੀ ਲੁੱਟ ਹੋ ਰਹੀ ਆ। ਇਹ ਟੋਲ ਤਾਂ ਵੈਸੇ ਹੀ ਬਹੁਤ ਟਾਈਮ ਤੋਂ ਲੁੱਟ ਕਰਦਾ ਆ ਰਿਹਾ, ਬਾਕੀ ਸਾਰੇ ਟੋਲ ਚੱਕੇ ਗਏ, ਇਹ ਸਿਰਫ ਦੋ ਨੰਬਰ 'ਚ ਹੀ ਚੱਲਦਾ ਪਿਆ।
ਜੀ। ਸੋ ਰਾਹੋਂ ਰੋਡ ਦੇ ਖਸਤਾ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਹੈ ਅੱਜ ਲਾਡੋਵਾਲ ਟੋਲ ਪਲਾਜ਼ਾ ਬਿਲਕੁਲ ਫ੍ਰੀ ਕਰ ਦਿੱਤਾ ਗਿਆ ਹੈ। ਜੀ ਉੱਥੇ ਹੀ ਇਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅੱਜ ਤਾਂ ਤਿੰਨ ਘੰਟਿਆਂ ਦੇ ਲਈ ਜਿਹੜਾ ਹੈ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ ਹੈ। ਉੱਥੇ ਹੀ ਜੇ ਗੱਲ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਗਲੇ ਐਤਵਾਰ ਨੂੰ ਫਿਰ ਤੋਂ ਲਾਡੋਵਾਲ ਟੋਲ ਪਲਾਜ਼ਾ ਪੰਜ ਘੰਟਿਆਂ ਦੇ ਲਈ ਜਿਹੜਾ ਹੈ ਫ੍ਰੀ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਮੁਕੰਮਲ ਤੌਰ ਤੇ ਇੱਥੇ ਪੱਕਾ ਮੋਰਚਾ ਲਾਇਆ ਜਾਵੇਗਾ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।